ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਦੋਸਤੋ, ਵਿਆਹ ਸ਼ਾਦੀ ਆਉਣ ਵਾਲੇ ਆ ਜੀ, ਵਿਆਹ ਆ ਚੱਲੇ ਆ, ਵਿਆਹ ਆ ਚੱਲਿਆ ਤੇ ਆਪਾਂ ਨੂੰ ਉਹਦੇ ਵਾਸਤੇ ਕੋਟ ਪੈਂਟ, ਕੁੜਤੇ ਪਜਾਮੇ, ਪੈਂਟਾਂ, ਸ਼ਰਟਾਂ ਦੀ ਬੜੀ ਲੋੜ ਪੈਣੀ, ਕਿਉਂਕਿ ਸੋਹਣੇ ਸੋਹਣੇ ਕੱਪੜੇ ਪਾਵਾਂਗੇ ਤੇ ਵਿਆਹ ਵੇਖਾਂਗੇ। ਇਸ ਵਾਸਤੇ ਅੱਡਾ ਭਿੱਖੀਵਿੰਡ, ਖੇਮਕਰਨ ਦੇ ਵਿੱਚ ਅੱਡਾ ਭਿੱਖੀਵਿੰਡ ਹੈ, ਤੇਰਾਂ ਤੇਰਾਂ ਮੋਦੀਖਾਨਾ ਖੁੱਲ ਗਿਆ ਜੀ ਸੁਰ ਸਿੰਘ ਵਾਲਿਆਂ ਦਾ। ਉਹਦੀ ਲੋਕੇਸ਼ਨ ਵੀਰੋ, ਜਦੋਂ ਤੁਸੀਂ ਅੰਮ੍ਰਿਤਸਰ ਵਾਲੀ ਸਾਈਡ ਤੇ ਭਿੱਖੀਵਿੰਡ ਆਉਂਦੇ ਜੇ, ਆਨੰਦ ਹਸਪਤਾਲ ਹੈ ਜੀ, ਉਹਦੇ ਲਾਗੇ ਤੇਰਾਂ ਤੇਰਾਂ ਮੋਦੀਖਾਨਾ ਸੁਰ ਸਿੰਘ ਵਾਲਿਆਂ ਦਾ। ਬਹੁਤ ਤੁਹਾਨੂੰ ਘੱਟ ਸਸਤੇ ਰੇਟ ਤੇ ਜਿਹੜਾ ਹੀ ਜਿਹੜਾ ਕੱਪੜਾ ਮਿਲੂਗਾ, ਕਿਸੇ ਤਰ੍ਹਾਂ ਦਾ ਵੀ ਤੁਸੀਂ ਕੱਪੜਾ ਉੱਥੋਂ ਲੈ ਸਕਦੇ ਜੇ। ਉਹਦੇ ਵਿੱਚ ਕਿਸ ਬਾਜ਼ਾਰ ਨਾਲੋਂ ਬਹੁਤ ਘੱਟ ਰੇਟ ਤੇ ਤੁਹਾਨੂੰ ਉੱਥੇ ਕੱਪੜਾ ਸਸਤਾ ਮਿਲੇਗਾ। ਆਓ, ਤੇਰਾਂ ਤੇਰਾਂ ਮੋਦੀਖਾਨਾ ਦੇ ਵਿੱਚ ਤੁਹਾਨੂੰ ਖੜਦੇ ਆ ਜੀ, ਉੱਥੇ ਤੁਹਾਨੂੰ ਦਿਖਾਉਂਦੇ ਆ ਵੀ ਕਿਹੜਾ ਕਿਹੜਾ ਉੱਥੇ ਕੱਪੜਾ ਹੈ, ਕਿੰਨੇ ਰੇਟ ਤੇ ਤੁਹਾਨੂੰ ਕੱਪੜਾ ਮਿਲਣ ਜਾ ਰਿਹਾ ਹੈ। ਜਿਹੜਾ ਵੀਰ ਵੀਡੀਓ ਨੂੰ ਸ਼ੇਅਰ ਕਰਕੇ, ਕਮੈਂਟ ਕਰਕੇ ਆਊਗਾ, ਉਹਨੂੰ ਬਹੁਤ ਜ਼ਿਆਦਾ ਉੱਥੋਂ ਬੈਨੀਫਿਟ, ਉਹਨਾਂ ਵਾਸਤੇ ਜਿੰਨਾ ਵੀ ਮਾਣ ਤਾਣ ਹੋਊਗਾ ਉਹ ਕੀਤਾ ਜਾਊਗਾ। ਆਓ ਦੋਸਤੋ, ਆਪਾਂ ਪਹੁੰਚ ਗਏ ਆ ਤੇਰਾਂ ਤੇਰਾਂ ਮੋਦੀਖਾਨਾ ਦੇ ਅੰਦਰ। ਕਿਹੜਾ ਕਿਹੜਾ ਤੁਹਾਨੂੰ ਕੱਪੜਾ ਇੱਥੇ ਮਿਲੂਗਾ, ਕਿੰਨਾ ਤੁਹਾਨੂੰ ਡਿਸਕਾਊਂਟ ਮਿਲੂਗਾ, ਆਓ ਕਰਦੇ ਹਾਂ ਗੱਲਬਾਤ। ਵੇਖੋ, ਸੋਹਣੇ ਸੋਹਣੇ ਕੋਟ ਟੰਗੇ ਹੋਏ ਆ। ਵੇਖੋ, ਆਪਾਂ ਪਹਿਲਾਂ ਗੱਲਬਾਤ ਕਰਦੇ ਆ। ਆਜੋ ਜੀ, ਤਰ੍ਹਾਂ ਤਰ੍ਹਾਂ ਦਾ ਕੱਪੜਾ, ਕੋਟ ਪੈਂਟ। ਭਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ ਜੀ?
ਬਹੁਤ ਵਧੀਆ ਜੀ।
ਤੁਹਾਡਾ ਰੌਲਾ ਬੜਾ ਪਿਆ ਵੀ ਤੁਸੀਂ ਕੱਪੜਾ ਬਾਜ਼ਾਰ ਨਾਲੋਂ, ਸਾਰੇ ਸ਼ਹਿਰ ਨਾਲੋਂ ਸਸਤਾ ਦੇ ਰਹੇ ਜੇ, ਕਿ ਝੂਠ ਹੀ ਮਾਰੀ ਜਾਂਦੇ ਜੇ?
ਬਿਲਕੁਲ ਜੀ, ਤੁਸੀਂ ਅਜਮਾ ਕੇ ਦੇਖੋ, ਫਿਰ ਤੁਹਾਨੂੰ ਪਤਾ ਲੱਗੇਗਾ ਕਿ ਮਾਰਕੀਟ ਨਾਲੋਂ ਸਸਤਾ ਹੈ ਜਾਂ ਕਿਸ ਤਰ੍ਹਾਂ ਹੈ।
ਕਿਹੜਾ ਕਿਹੜਾ ਕੱਪੜਾ ਰੱਖਿਆ? ਕੋਟ ਪੈਂਟ, ਪੈਂਟਾਂ, ਸ਼ਰਟਾਂ, ਬਲੇਜ਼ਰ, ਕੀ ਕੀ ਰੱਖਿਆ ਤੁਸੀਂ?
ਸਾਰਾ ਕੁਝ ਜੀ, ਆਪਣਾ ਸਟਿਚਿੰਗ ਲਾਈਨ ਦੇ ਵਿੱਚ ਜੋ ਵੀ ਕੁਝ ਆਉਂਦਾ ਹੈ, ਕੁੜਤਾ ਪਜਾਮਾ, coat pant, pant shirt, coat, long coat, Indo western, ਜੋ ਵੀ ਆਪਣਾ ਕਿਤੇ ਦਾ ਕਸਟਮਰ ਦੀ ਕਿਸੇ ਵੀ ਤਰ੍ਹਾਂ ਦੀ ਡਿਮਾਂਡ ਹੋਵੇ, ਹਰੇਕ ਤਰ੍ਹਾਂ ਦੀ ਡਿਮਾਂਡ ਜਿਹੜੀ ਇੱਥੇ ਪੂਰੀ ਕੀਤੀ ਜਾਂਦੀ ਹੈ।
ਇਹ ਕਾਹਦਾ?
ਕੋਟ ਪੈਂਟ ਦੇ ਵਿੱਚ ਜਿਸ ਤਰ੍ਹਾਂ ਇਹ ਕੋਟ ਪੈਂਟ ਦੇ ਵਿੱਚ ਆਪਣੇ ਆਪਣੇ ਕੋਲ ਆ ਗਏ ਵੱਖਰੇ ਵੱਖਰੇ ਬ੍ਰਾਂਡ ਆ ਜੀ, ਠੀਕ ਹੈ। ਰੇਮੰਡ ਦਾ ਆ ਗਿਆ, ਸੀਆਰਾਮ, ਮੁਫਤਲਾਲ, ਡੋਨੀਅਰ, ਜੇ ਹੈਮਸਟਡ, ਹਰੇਕ ਸਾਰੇ ਬ੍ਰਾਂਡ ਜਿਹੜੇ ਆਪਣਾ ਤੁਹਾਨੂੰ ਇੱਥੋਂ ਸਾਡੇ ਕੋਲ ਅਵੇਲੇਬਲ ਮਿਲ। ਉਸ ਤੋਂ ਬਾਅਦ ਕੁੜਤੇ ਪਜਾਮੇ ਦੇ ਵਿੱਚ ਆ ਗਿਆ, ਜਿੱਦਾਂ ਗੀਜ਼ਾ ਕਾਟਨ ਦੇ ਵਿੱਚ ਬਿਰਲਾ ਦੀ, ਮਤਲਬ ਕਿ ਗੀਜ਼ਾ ਕਾਟਨ ਆ ਗਈ, ਉਸ ਤੋਂ ਰੇਮੰਡ ਆ ਗਿਆ, ਠੀਕ ਹੈ, ਸੀਆਰਐਮ, ਹਰੇਕ ਤਰ੍ਹਾਂ ਦਾ। ਹੁਣ ਰੇਮੰਡ ਦੀ ਪੇਪਰ ਕਾਟਨ ਆ, ਇਹ ਤੁਹਾਨੂੰ ਬਾਜ਼ਾਰ ਦੇ ਵਿੱਚ ਦੋ ਹਜ਼ਾਰ ਰੁਪਏ ਦਾ ਇਕੱਲਾ ਕੱਪੜਾ ਹੀ ਮਿਲੂਗਾ ਰੇਮੰਡ ਦਾ। ਅਸੀਂ ਦੋ ਹਜ਼ਾਰ ਰੁਪਏ ਦੇ ਵਿੱਚ ਵਿਦ ਵਿੱਚ ਸਟਿਚਿੰਗ ਕਰਕੇ ਦਿੰਦੇ ਆ, ਸਾਰਾ ਕੁਝ ਤਿਆਰ ਕਰਕੇ, ਮਤਲਬ ਰੇਮੰਡ ਦਾ, ਲੋਕਲ ਨਹੀਂ, ਰੇਮੰਡ ਬ੍ਰਾਂਡ ਦਾ ਜਿਹੜਾ ਉਹ ਤੁਹਾਨੂੰ ਦੋ ਹਜ਼ਾਰ ਦੇ ਵਿੱਚ ਪੇਪਰ ਕਾਟਨ ਦਾ ਜਿਹੜਾ ਕੁੜਤਾ ਪਜਾਮਾ ਤਿਆਰ ਕਰਕੇ ਦੇ- ਦੇਵਾਂਗੇ।
ਸਟਿਚਿੰਗ?
ਵੈਸੇ ਸਾਡੇ ਕੋਲ ਪੰਦਰਾਂ ਸੌ ਰੁਪਏ ਤੋਂ ਆਪਣਾ ਸਟਾਰਟ ਹੋ ਜਾਂਦਾ ਵਾ ਵਿਦ ਸਟਿਚਿੰਗ, ਚਾਹੇ ਕੋਈ ਪੈਂਟ ਵਾਲਾ ਬਣਾਵੇ, ਚਾਹੇ ਕੋਈ ਇਲਾਸਟਿਕ ਨਾਲੇ ਵਾਲਾ, ਕੋਈ ਵੀ ਕਿਸੇ ਵੀ ਤਰੀਕੇ ਦਾ ਬਣਾਵੇ।
ਵੀਰ ਭਰਾ ਵੀਡੀਓ ਨੂੰ ਲਾਈਕ ਸ਼ੇਅਰ ਕਰਕੇ ਆਉਂਦਾ, ਉਹਨਾਂ ਵਾਸਤੇ ਕੀ ਕਰੋਗੇ ਤੁਸੀਂ? ਉਹਨਾਂ ਨੂੰ ਕੀ ਇੱਥੇ ਤੁਹਾਨੂੰ ਜ਼ਿਆਦਾ ਬੈਨੀਫਿਟ ਦਓਗੇ, ਕੀ ਉਹਨਾਂ ਨੂੰ ਕੋਈ ਸਹੂਲਤ ਮਿਲੂਗੀ?
ਦੇਖੋ ਵੀਰ ਜੀ, ਕੋਈ ਵੀ ਜਿਹੜਾ ਵੀ ਵੀਰ ਵੀਡੀਓ ਸ਼ੇਅਰ ਕਰਕੇ ਆਊਗਾ, ਅਸੀਂ ਤਾਂ ਉਹਦਾ ਬਹੁਤ ਧੰਨਵਾਦ ਕਰਾਂਗੇ, ਲੇਕਿਨ ਸਾਡੇ ਰੇਟ ਪਹਿਲਾਂ ਹੀ ਮਤਲਬ ਮਾਰਕੀਟ ਨਾਲੋਂ ਕਾਫੀ ਜ਼ਿਆਦਾ ਹਟ ਗਏ। ਅਸੀਂ ਬਿਲਕੁਲ, ਹਾਂ ਬਿਲਕੁਲ ਨਾਰਮਲ ਜਿਹਾ ਮਾਰਜਨ ਸਾਡਾ, ਮਤਲਬ ਕਿ ਬਹੁਤ ਘੱਟ ਮਾਰਜਨ ਤੇ ਅਸੀਂ ਮਤਲਬ ਕੋਈ ਵੀ ਪ੍ਰੋਡਕਟ ਜਿਹੜਾ ਆਪਣਾ ਸੇਲ ਕਰਦੇ ਆ, ਚਾਹੇ ਸਾਡਾ ਸਟਿਚਿੰਗ ਦਾ ਹੋਵੇ, ਚਾਹੇ ਸਾਡਾ ਰੈਡੀਮੇਡ ਲਾਈਨ ਦਾ ਹੋਵੇ, ਚਾਹੇ ਪਗੜੀ ਹੋਵੇ, ਹਰੇਕ ਤਰ੍ਹਾਂ ਦਾ ਜਿਹੜਾ ਵਾ ਫੁੱਲ ਗਰੰਟੀ ਦੇ ਨਾਲ ਜੋ ਵੀ ਚੀਜ਼ ਮਿਲੂਗੀ ਤੁਹਾਨੂੰ।
ਕੁੜਤੇ ਪਜਾਮੇ ਵੀ ਤਰ੍ਹਾਂ ਤਰ੍ਹਾਂ ਦੇ ਤੁਹਾਨੂੰ ਮਿਲਣਗੇ ਆ ਤੇ ਕੋਟ ਪੈਂਟ ਦਾ ਤੁਸੀਂ ਕੱਪੜਾ ਵੇਖੋ, ਬ੍ਰਾਂਡਡ ਕੰਪਨੀਆਂ ਸਾਰੀਆਂ ਬ੍ਰਾਂਡਡ ਕੱਪੜਾ ਪਿਆ ਜੇ, ਕੋਟ ਪੈਂਟ ਤੇ ਲੱਗੇ ਜੇ ਢੇਰ। ਤੇ ਆਓ ਇੱਥੇ ਕੁੜਤੇ ਪਜਾਮੇ ਤੇ ਕੋਟ ਪੈਂਟ ਜ਼ਰੂਰ ਲਿਜਾਓ ਤੇ ਆਪਣੇ ਵਿਆਹ ਸੋਹਣੇ ਸੋਹਣੇ ਕੱਪੜੇ ਪਾ ਕੇ ਦੇਖੋ।
ਬਿਲਕੁਲ ਜੀ ਬਿਲਕੁਲ, ਇੱਕ ਵਾਰੀ ਮੌਕਾ ਦਿਓ। ਸਾਡਾ ਜਿਹੜਾ ਐਡਰੈਸ ਹੈਗਾ ਹੈ ਭਿੱਖੀਵਿੰਡ ਅੰਮ੍ਰਿਤਸਰ ਰੋਡ, ਨੇੜੇ ਆਨੰਦ ਹਸਪੀਟਲ ਦੇ ਬਿਲਕੁਲ ਨਾਲ ਆ। ਅੱਜ ਤੱਕ ਅਸੀਂ ਕਦੀ ਵੀ ਕਿਸੇ ਵੀ ਚੈਨਲ ਤੇ ਕਦੀ ਵੀ ਕੋਈ ਵੀ ਐਡ ਨਹੀਂ ਪਾਈ। ਸਾਡੇ ਕੋਲ ਉੱਦਾਂ ਹੀ ਕੰਮ ਨਹੀਂ ਆਪਣਾ, ਵਾਹਿਗੁਰੂ ਦੀ ਕਿਰਪਾ ਵਾ, ਬਹੁਤ ਸਾਰਾ ਕੰਮ ਰਹਿੰਦਾ। ਫਿਰ ਵੀ ਸਾਡੇ ਕੋਲ ਕਸਟਮਰ ਕਈ ਆ ਕੇ ਡਿਮਾਂਡ ਕਰਦੇ ਆ ਕਿ ਯਾਰ ਤੁਹਾਡੀ ਸਾਨੂੰ ਪਤਾ ਨਹੀਂ ਆਪਣਾ, ਅਸੀਂ ਅੱਜ ਫਸਟ ਟਾਈਮ ਆਏ ਆ, ਤੁਸੀਂ ਥੋੜਾ ਜਿਹਾ ਮਤਲਬ ਸੋਸ਼ਲ ਮੀਡੀਆ ਤੇ ਐਕਟਿਵ ਹੋਵੋ। ਤੇ ਉਹਨਾਂ ਦੇ ਕਹਿਣ ਕਰਕੇ ਅਸੀਂ ਸੋਚਿਆ ਕਿ ਚਲੋ ਲੋਕਾਂ ਤੱਕ ਜਿਹੜਾ ਵਾ ਹੋਰ ਵੀ ਜਿਹੜਾ ਵਾ ਉਸ- ਮਤਲਬ ਸਾਡਾ ਪਤਾ ਜਿਹੜਾ ਐਡਰੈਸ ਪਹੁੰਚ ਸਕੇ ਤਾਂ ਉਹ ਆਪਣੇ ਜਿਹੜਾ ਸੁਵਿਧਾ ਦਾ ਜਿਹੜਾ ਲਾਭ ਲੈ ਸਕਣ।
ਦੋਸਤੋ, ਕੋਟ ਪੈਂਟ ਸਟਿਚਿੰਗ ਕਰਨ ਵਾਲੇ ਹਰ ਕਿਸੇ ਤਰ੍ਹਾਂ ਦੀ ਸਟਿਚਿੰਗ ਇਹਨਾਂ ਦੇ ਦਰਜੀ ਆਪ ਇੱਥੇ ਆ। ਇਹ ਸਾਹਮਣੇ ਤੁਸੀਂ ਦੇਖ ਰਹੇ ਕਾਰੀਗਰ ਇਹਨਾਂ ਦੇ ਆਪ ਦੇ ਆ, ਹਰ ਕਿਸੇ ਤਰ੍ਹਾਂ ਦੀ ਸਟਿਚਿੰਗ ਆਪ ਕਰਦੇ ਆ। ਕੋਟ ਪੈਂਟ, ਕੁੜਤੇ ਪਜਾਮੇ ਤੁਸੀਂ ਦੇਖ ਸਕਦੇ ਜੇ, ਬਲੇਜ਼ਰ ਵਗੈਰਾ। ਕਈ ਵਾਰ ਹੁੰਦਾ ਵੀ ਛੇਤੀ ਛੇਤੀ ਕਿਸੇ ਨੂੰ ਲੋੜ ਹੋਵੇ, ਬਲੇਜ਼ਰਾਂ ਬਾਰੇ ਜਾਣਕਾਰੀ ਦਿਓ ਵੀ ਇਹ ਬਲੇਜ਼ਰ ਹੈ ਜਾਂ ਕੋਈ ਹੋਰ ਕੱਪੜਾ ਵਾ, ਕਿਸ ਤਰ੍ਹਾਂ ਰੈਡੀਮੇਡ ਹੈ ਕਿ ਜਾਂ ਆਪ ਸਿਲਾਈ ਕੀਤੀ ਹੈ?
ਇਹ ਸਰ ਜਿੰਨਾ ਵੀ ਆਪਣੇ ਕੋਲ ਮਟੀਰੀਅਲ ਸਾਰਾ ਆਪਣਾ ਆਪ ਸਟਿਚਿੰਗ ਕੀਤਾ ਹੈ। ਆ ਦੇਖੋ ਬਲੇਜ਼ਰ ਹੈ, ਕੋ ਵਾਸਕਟ ਹੈ, ਕੁਝ ਵੀ ਅਵੇਲੇਬਲ ਮਿਲ ਜਾਂਦਾ ਹੈ। ਬਾਕੀ
ਹੋਰ ਨਾਲ ਦੇਖੋ ਜੀ ਵੀਰੋ, ਇੱਥੇ ਅਹ, ਪੈਂਟਾਂ ਤੁਹਾਨੂੰ ਮਿਲਣਗੀਆਂ, ਨਾਲ ਪੈਂਟਾਂ ਵੀ।
ਹਾਂਜੀ, ਜੀਨ ਦੀ ਪੈਂਟ, ਫਾਰਮਲ ਪੈਂਟ ਸਾਰੀ ਆਪਣੇ ਕੋਲ ਅਵੇਲੇਬਲ ਮਿਲੇਗੀ।
ਇਹ ਪੈਂਟਾਂ ਵੇਖੋ ਜੀ।
ਹਾਂਜੀ।
ਤੁਹਾਨੂੰ ਜਿਹੜੀ ਵੀ ਕੋਈ ਪੈਂਟ ਚਾਹੀਦੀ, ਤੁਹਾਡੀ ਮਨਪਸੰਦ ਪੈਂਟ ਮਿਲੂਗਾ, ਪੂਰਾ ਗਾਰੰਟੀ ਵਾਲਾ ਕੱਪੜਾ।
ਫੁੱਲ ਗਾਰੰਟੀ ਹੈ ਜੀ, ਕਲਰ ਦੀ ਫੁੱਲ ਗਾਰੰਟੀ ਆ।
ਹੂੰ।
ਆਪਣਾ ਪ੍ਰਾਈਸ ਵੀ ਸਭ ਤੋਂ ਲੋ ਆ, ਛੇ ਸੌ ਰੁਪਏ ਤੋਂ ਪੈਂਟ ਸਟਾਰਟ ਹੈ, ਸਾਢੇ ਨੌ ਸੌ ਤੱਕ ਆਪਣਾ ਲਾਸਟ ਰੇਟ ਹੈ। ਬਾਜ਼ਾਰ ਦੇ ਵਿੱਚ ਹਜ਼ਾਰ ਰੁਪਏ ਤੋਂ ਸਟਾਰਟ ਹੀ ਹੁੰਦੇ ਆ।
ਆ ਦੋਸਤੋ, ਪੈਂਟਾਂ ਵਾਧੂ ਜੇ, ਪੈਂਟਾਂ ਆਓ ਇੱਥੇ ਪੈਂਟਾਂ ਖਰੀਦੋ। ਸ਼ਰਟਾਂ ਵੀ ਤੁਸੀਂ ਦੇਖ ਸਕਦੇ ਜੇ, ਢੇਰ ਲੱਗੇ ਪਏ ਸ਼ਰਟਾਂ ਦੇ। ਇਹ ਤਰ੍ਹਾਂ ਤਰ੍ਹਾਂ ਦੀਆਂ ਸ਼ਰਟਾਂ, ਤਰ੍ਹਾਂ ਤਰ੍ਹਾਂ ਦੇ ਰੰਗ ਆ। ਤੁਸੀਂ ਵੇਖੋ, ਸ਼ਰਟਾਂ ਬਾਰੇ ਦੱਸੋ ਵੀ ਇਹ ਸ਼ਰਟਾਂ ਜਿਹੜੀਆਂ ਇਹਨਾਂ ਦਾ ਕੀ ਰੇਟ ਰੂਟ ਆ ਤੇ ਕਿਸ ਤਰ੍ਹਾਂ ਕੱਪੜਾ ਹੈ?
ਇਹ ਸ਼ਰਟ ਬਾਜ਼ਾਰ ਦੇ ਵਿੱਚ ਪੰਜ ਸੌ ਰੁਪਏ ਦੀ ਵਿਕਦੀ ਹੈ, ਆਪਾਂ ਇੱਥੇ ਸਿਰਫ ਓਨਲੀ ਔਨ ਸਾਢੇ ਤਿੰਨ ਸੌ ਰੁਪਏ ਦੀ ਦਿੰਦੇ ਹਾਂ। ਪੇਪਰ ਕਾਟਨ, ਆਕਸਫੋਰਡ ਸਾਰੇ ਆਪਣੇ ਕੋਲ ਵੈਰਾਈਟੀ ਮਿਲ ਜਾਂਦੀ ਹੈ। ਪਲੇਨ ਦੇ ਵਿੱਚ ਆਪਣੇ ਕੋਲ ਚਾਰ ਸੌ ਰੁਪਏ ਰੇਟ ਹੈ, ਬਾਜ਼ਾਰ ਦੇ ਵਿੱਚ ਛੇ ਸਾਢੇ ਛੇ ਸੌ ਰੁਪਏ ਰੇਟ ਹੈ।
ਲਓ ਦੋਸਤੋ, ਪੱਗਾਂ ਵੀ ਆ, ਪੱਗਾਂ ਬਾਰੇ ਦੱਸੋ ਜੀ ਆਪਣੇ ਗਾਹਕਾਂ ਨੂੰ।
ਪੱਗ ਵੀ ਇੱਥੇ ਸਾਡੇ ਕੋਲ ਜਿਹੜੀ ਫੁੱਲ ਗਰੰਟੀ ਦੇ ਨਾਲ ਹਰੇਕ ਤਰ੍ਹਾਂ ਦਾ ਆਪਣਾ ਤੁਸੀਂ ਅਹ, ਲੈ ਸਕਦੇ, ਜਿੱਦਾਂ ਫੁੱਲ ਵੈਲ ਹੋ ਗਿਆ, ਰੂਬੀਆ ਹੋ ਗਿਆ, ਸਾਰੇ ਕਲਰ ਜਿਹੜੇ ਆ ਸਾਰੇ ਤੁਹਾਨੂੰ ਮਤਲਬ ਨਜ਼ਰ ਆ ਰਹੇ ਆ। ਰੂਬੀਆ ਦੇ ਵਿੱਚ ਸਾਡਾ ਜਿਹੜਾ ਪ੍ਰਾਈਸ ਹੈਗਾ ਵਾ ਫੁੱਲ ਗਰੰਟੀ ਦੇ ਨਾਲ, ਬਾਜ਼ਾਰ ਦੇ ਵਿੱਚ ਗਰੰਟੀ ਜਿਹੜੀ ਆ ਉਹ ਦੋ ਤੋਂ ਤਿੰਨ ਮਹੀਨੇ ਦੀ ਗਰੰਟੀ ਦੇ ਕੇ ਜਿਹੜੀ ਪੱਗ ਸੇਲ ਕਰਦੇ ਆ। ਮੈਂ ਕਹਿੰਦਾ ਮੇਰੀ ਪੱਗ ਛੇ ਮਹੀਨੇ ਤੱਕ ਵੀ ਖਰਾਬ ਹੋ ਜੇ ਤਾਂ ਆਪਾਂ ਜ਼ਿੰਮੇਵਾਰ ਆ, ਆਪਾਂ ਚੇਂਜ ਕਰਕੇ ਦੇਵਾਂਗੇ ਕਸਟਮਰ ਨੂੰ, ਠੀਕ ਹੈ ਜੀ। ਤੇ ਇਹ ਫੁੱਲ ਵੈਲ ਦੀ ਪੱਗ ਜਿਹੜੀ ਆ ਅਸੀਂ ਪੈਂਹਠ ਰੁਪਏ ਦੇ ਰਹੇ ਆ। ਰੂਬੀਆ ਦੇ ਵਿੱਚ ਜਿਹੜੀ ਆ ਉਹ ਸਾਡੀ ਪੱਗ ਦਾ ਰੇਟ ਹੈਗਾ ਸੱਤਰ ਰੁਪਏ, ਫੁੱਲ ਗਰੰਟੀ ਦੇ ਨਾਲ। ਕੱਪੜਾ ਮਤਲਬ ਜਿਹੜਾ ਵੀ ਇੱਕ ਵਾਰੀ ਯੂਜ਼ ਕਰੂਗਾ ਉਹਨੂੰ ਪਤਾ ਲੱਗੂਗਾ ਕਿ ਵਾਕਈ ਮਤਲਬ ਕੁਆਲਿਟੀ ਕੀ ਹੈਗੀ ਆ। ਕਸਟਮਰ ਪਗੜੀ ਦਾ ਤੇ ਮੇਰਾ ਵੀਰ ਜੀ ਇੰਨਾ ਮਤਲਬ ਕਿ ਵਧੀਆ ਰਿਜ਼ਲਟ ਆ ਕਿ ਤੁਸੀਂ ਇੱਕ ਵਾਰੀ ਜਿਹੜਾ ਵੀ ਵੀਰ ਪੱਗ ਲੈ ਗਿਆ ਉਹਨੇ ਪਤਾ ਨਹੀਂ ਕਿੰਨੇ ਰੈਫਰੈਂਸ ਅੱਗੇ ਦੇਣੇ ਆ। ਮੇਰੇ ਕੋਲ ਐਮਪੀ, ਯੂਪੀ, ਮਤਲਬ ਗਵਾਲੀਅਰ ਤੱਕ ਦੇ ਕਸਟਮਰ ਆ ਜਿਹੜੇ ਆਨਲਾਈਨ ਵੀ ਮੇਰੇ ਨਾਲ ਸੰਪਰਕ ਕਰਕੇ ਜਿਹੜੀਆਂ ਪੱਗਾਂ ਮੰਗਵਾਉਂਦੇ ਆ। ਜਿਨ੍ਹਾਂ ਨੇ ਇੱਕ ਵਾਰੀ ਸਾਡਾ ਕੱਪੜਾ ਯੂਜ਼ ਕਰ ਲਿਆ ਉਹ ਹਮੇਸ਼ਾ ਦੀਵਾਨਾ ਹੋ ਕੇ ਰਹਿ ਜਾਂਦਾ।
ਦੋਸਤੋ, ਕੱਪੜਾ ਗਰੰਟੀ ਵਾਲਾ ਕੱਪੜਾ ਹੈ, ਪੂਰਾ ਰਿਸਪੌਂਸ ਮਿਲਦਾ ਵੀਰ ਨੂੰ ਪੱਗਾਂ ਦਾ। ਤੇ ਆਓ, ਬਹੁਤ ਸੋਹਣੀਆਂ ਦੇਖੋ ਪੱਗਾਂ।
ਬਾਕੀ ਨਿਹੰਗ ਸਿੰਘ ਬਾਣੇ ਦੇ ਵਿੱਚ ਮਤਲਬ ਜਿਹੜੇ ਕਲਰ ਚੱਲਦੇ ਆ, ਜਿਸ ਤਰ੍ਹਾਂ ਆਹ ਨੀਲਾ ਘੋੜਾ ਬ੍ਰਾਂਡ ਦਾ, ਇਹ ਵੀ ਆਪਣਾ ਤੁਹਾਨੂੰ ਸਾਡੇ ਕੋਲ ਜਿਹੜਾ ਉਹ ਅਵੇਲੇਬਲ ਮਿਲੂਗਾ। ਐਫ ਚੁਹੱਤਰ ਜਿਹੜੀ ਦਸਤਾਰ ਆਉਂਦੀ ਹੈ ਨਿਹੰਗ ਸਿੰਘ ਵਾਸਤੇ, ਉਹ ਵੀ ਤੁਹਾਨੂੰ ਸਾਡੇ ਕੋਲ ਮਤਲਬ ਹਰੇਕ ਤਰ੍ਹਾਂ ਦੀ ਚੀਜ਼ ਜਿਹੜੀ ਆ।
ਲੋਕੇਸ਼ਨ ਦੱਸ ਦਿਓ ਇੱਕ ਵਾਰ, ਨੰਬਰ ਦੱਸ ਦਿਓ।
ਲੋਕੇਸ਼ਨ ਵੀਰ ਜੀ ਸਾਡੀ ਆਪਣਾ ਮੇਨ ਅੱਡਾ ਹੈਗਾ ਭਿੱਖੀਵਿੰਡ ਅੰਮ੍ਰਿਤਸਰ ਰੋਡ, ਨੇੜੇ ਆਨੰਦ ਹਸਪੀਟਲ। ਆਨੰਦ ਹਸਪੀਟਲ ਬਿਲਕੁਲ ਅਹ, ਨਾਲ ਹੈਗੀ ਆ ਹੋਂਡਾ ਏਜੰਸੀ, ਹੋਂਡਾ ਏਜੰਸੀ ਬਿਲਕੁਲ ਨਾਲ ਦੀ ਬਿਲਡਿੰਗ ਆਪਣੀ, ਤੇਰਾਂ ਤੇਰਾਂ ਮੋਦੀਖਾਨਾ ਸੁਰ ਸਿੰਘ ਵਾਲੇ।
ਦੋਸਤੋ, ਆਓ ਪੱਗਾਂ ਦੇ ਵੰਨ ਸਵੰਨੇ ਰੰਗ ਵੇਖੋ, ਗਰੰਟੀ ਵਾਲਾ ਕੱਪੜਾ, ਇੱਥੇ ਪਹੁੰਚੋ। ਲੋਕੇਸ਼ਨ ਤੁਹਾਨੂੰ ਦੱਸਤੀ ਆ, ਇੱਥੇ ਪਹੁੰਚ ਕੇ ਆਪਣਾ ਜਿਹੜਾ ਫਾਇਦਾ ਲਓ ਤੇ ਆਪਣੇ ਵਿਆਹ ਵੇਖੋ। ਧੰਨਵਾਦ।